ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਮੇਰੇ YouTube channel sahitikjaankari ਤੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਅਮਰੀਕਨ ਸੱਭਿਅਤਾ ਨਾਲ ਸੰਬੰਧਿਤ ਕੁਐਸਚਨ ਆਨਸਰ ਪੜ੍ਹਾਂਗੇ। ਵੀਡੀਓ ਨੂੰ ਧਿਆਨ ਨਾਲ ਐਂਡ ਤੱਕ ਦੇਖੋ ਤੇ ਕੁਐਸਚਨ ਆਨਸਰ ਯਾਦ ਕਰੋ। ਚਲੋ ਪੜ੍ਹਦੇ ਹਾਂ ਆਪਾਂ ਪਹਿਲਾ ਪ੍ਰਸ਼ਨ, ਅਮਰੀਕਨ ਸੱਭਿਅਤਾ ਦੇ ਮੋਟੇ-ਮੋਟੇ ਪੱਖਾਂ ਬਾਰੇ ਦੱਸੋ। ਅਮਰੀਕਨ ਸੱਭਿਅਤਾ ਮੂਲ ਰੂਪ ਵਿੱਚ ਪੱਛਮੀ ਸੱਭਿਅਤਾ ਦਾ ਹੀ ਇੱਕ ਅੰਗ ਹੈ, ਪਰ ਇਹ ਲੋਕ ਯੂਰਪੀਅਨ ਲੋਕਾਂ ਨਾਲੋਂ ਵਧੇਰੇ ਅਗਾਂਹਵਧੂ ਹਨ। ਇਹ ਧਾਰਮਿਕ ਤੌਰ 'ਤੇ ਪੂਰੀ ਤਰ੍ਹਾਂ ਸੁਤੰਤਰ ਹਨ ਤੇ ਇਹਨਾਂ ਅਨੁਸਾਰ ਧਰਮ ਨਿਰੋਲ ਇੱਕ ਨਿੱਜੀ ਜਜ਼ਬਾ ਹੈ। ਧਾਰਮਿਕ ਜਾਂ ਰਾਜਸੀ ਵਿਚਾਰਧਾਰਾ ਦਾ ਵਿਰੋਧ ਹੁੰਦਿਆਂ ਵੀ ਲੋਕਾਂ ਵਿੱਚ, ਇੱਥੋਂ ਤੱਕ ਕਿ ਪਤੀ ਪਤਨੀ ਵਿੱਚ ਵੀ ਪਰਸਪਰ ਤਣਾਅ ਪੈਦਾ ਨਹੀਂ ਹੁੰਦਾ। ਠੀਕ ਹੈ, ਪੜ੍ਹਿਆ ਆਪਾਂ ਦੇਖੋ ਅਮਰੀਕਨ ਸੱਭਿਅਤਾ ਵਾਲੇ ਪੂਰੇ ਲੇਖ ਦੇ ਵਿੱਚ ਆਪਾਂ ਪੜ੍ਹ ਚੁੱਕੇ ਹਾਂ ਵੀ ਇਹਦੇ ਵਿੱਚ ਚਾਹੇ ਉਹ ਕੋਈ ਧਾਰਮਿਕ, ਮਤਲਬ ਚਾਹੇ ਕਿਸੇ ਹੋਰ ਧਰਮ ਨੂੰ ਮੰਨਦੇ ਹੋਣ, ਪਤੀ ਕਿਸੇ ਹੋਰ ਧਰਮ ਨੂੰ ਜਾਂ ਪਤਨੀ ਕਿਸੇ ਹੋਰ ਧਰਮ ਨੂੰ, ਅਤੇ ਰਾਜਸੀ ਦੇ ਵਿੱਚ ਵੀ ਆਈ ਆ ਵੀ ਉਹ ਕਿਸੇ ਹੋਰ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦਾ ਅਤੇ ਉਹ ਕਿਸੇ ਹੋਰ ਨਾਲ, ਪਰ ਫਿਰ ਵੀ ਉਹਨਾਂ ਦੇ ਵਿੱਚ ਕੋਈ ਤਣਾਅ ਪੈਦਾ ਨਹੀਂ ਹੁੰਦਾ। ਇੱਥੇ ਇਸਤਰੀ ਨੂੰ ਯੂਰਪੀਅਨ ਇਸਤਰੀ ਨਾਲੋਂ ਵੱਧ ਸੁਤੰਤਰਤਾ ਹੈ ਅਤੇ ਇਹਨਾਂ ਵਿੱਚ ਕਿਰਤ ਦੀ ਕਦਰ ਨੂੰ ਉੱਚਾ ਦਰਜਾ ਪ੍ਰਾਪਤ ਹੈ। ਹਰ ਪ੍ਰਕਾਰ ਦੀ ਕਿਰਤ ਨੂੰ ਉੱਚੀ ਸੁੱਚੀ ਸਮਝਿਆ ਜਾਂਦਾ ਹੈ ਅਤੇ ਇਸਤਰੀਆਂ ਅਤੇ ਮਰਦਾਂ ਦੇ ਕੰਮਾਂ ਵਿੱਚ ਫਰਕ ਨਹੀਂ। ਉਹ ਸਮੇਂ ਦੀ ਕਦਰ ਕਰਦੇ ਹਨ ਅਤੇ ਵਿਅਰਥ ਗੱਲਾਂ ਵਿੱਚ ਸਮਾਂ ਨਹੀਂ ਗਵਾਉਂਦੇ। ਉਹ ਲੜਕੇ ਅਤੇ ਲੜਕੀ ਦੇ ਜਨਮ ਵਿੱਚ ਕੋਈ ਵਿਤਕਰੇ ਭਰਿਆ ਵਿਚਾਰ ਨਹੀਂ ਰੱਖਦੇ। ਠੀਕ ਹੈ, ਮੁੰਡੇ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਰੱਖਿਆ ਜਾਂਦਾ ਅਮਰੀਕਨ ਸੱਭਿਅਤਾ ਦੇ ਵਿੱਚ। ਅਤੇ ਸਮੁੱਚੀ ਸੱਭਿਅਤਾ ਮਸ਼ੀਨਾਂ ਦੇ ਸਿਰ 'ਤੇ ਚੱਲਦੀ ਹੈ, ਯਾਨੀ ਪੂਰੀ ਦੀ ਪੂਰੀ ਸੱਭਿਅਤਾ ਜਿਹੜੀ ਉਹ ਮਸ਼ੀਨਾਂ ਦੇ ਸਿਰ 'ਤੇ ਚੱਲਦੀ ਹੈ, ਮਸ਼ੀਨੀ ਯੁੱਗ ਹੈ। ਹਰ ਥਾਂ ਕੰਮ ਕਰਨ ਲਈ ਮਸ਼ੀਨਾਂ ਪ੍ਰਧਾਨ ਹਨ ਅਤੇ ਕਿਰਤੀ ਵੀ ਇੱਥੇ ਕਲਾ ਦੇ ਪੁਰਜ਼ੇ ਹੀ ਬਣੇ ਹੋਏ ਹਨ। ਕਲਾ ਜਾਣੀ ਇਹਨਾਂ ਨੇ ਮਸ਼ੀਨਾਂ ਨੂੰ ਹੀ ਕਿਹਾ ਵੀ ਉਹਨਾਂ ਦੇ ਪੁਰਜ਼ੇ ਹੀ ਬਣੇ ਹੋਏ ਆ ਜਿਹੜੇ ਕਿਰਤੀ ਲੋਕ ਵੀ ਹੈ। ਕਲ ਜੀਵਨ ਵਿੱਚ ਜਕੜੀ ਇਹ ਸੱਭਿਅਤਾ ਦੀ ਰੁਚੀ ਜੜ ਵਸਤੂਆਂ ਵੱਲ ਵਧੇਰੇ ਹੈ ਤੇ ਸੂਖਮ ਵੱਲ ਘੱਟ। ਇਸ ਦੀ ਰੁਚੀ ਉਹਨਾਂ ਕੀਮਤਾਂ ਵੱਲ ਵਧੇਰੇ ਹੈ ਜੋ ਡਾਲਰਾਂ ਤੇ ਸੈਂਟਾਂ ਨਾਲ ਗਿਣੀਆਂ ਜਾਂਦੀਆਂ ਤੇ ਮਾਪੀਆਂ ਜਾ ਸਕਦੀਆਂ, ਇਸ ਕਰਕੇ ਇਸ ਨੂੰ ਡਾਲਰ ਸੱਭਿਅਤਾ ਦਾ ਨਾਂ ਦੇਣਾ ਵਧੇਰੇ ਠੀਕ ਹੈ। ਅਮਰੀਕਨ ਇਸਤਰੀ ਦੀ ਸੁਤੰਤਰਤਾ ਬਾਰੇ ਲੇਖਕ ਨੇ ਕੀ ਪ੍ਰਭਾਵ ਗ੍ਰਹਿਣ ਕੀਤਾ? ਠੀਕ ਹੈ, ਲੇਖਕ ਦੱਸਦਾ ਹੈ ਕਿ ਅਮਰੀਕਨ ਲੋਕਾਂ ਦੀ ਅਗਾਂਹਵਧੂ ਰੁਚੀ ਕਾਰਨ ਹੀ ਉੱਥੋਂ ਦੀ ਇਸਤਰੀ ਨੂੰ ਸੁਤੰਤਰਤਾ ਪ੍ਰਾਪਤ ਕਰਨ ਲਈ ਬਹੁਤਾ ਕਠਿਨ ਘੋਲ ਨਹੀਂ ਕਰਨਾ ਪਿਆ ਜਿੰਨਾ ਯੂਰਪੀਅਨ ਇਸਤਰੀਆਂ ਨੂੰ ਕਰਨਾ ਪਿਆ, ਅਤੇ ਅਮਰੀਕਨ ਇਸਤਰੀ ਦੀ ਸੁਤੰਤਰਤਾ ਵੀ ਯੂਰਪੀਅਨ ਇਸਤਰੀ ਨਾਲੋਂ ਵਧੀਆ ਹੈ। ਠੀਕ ਹੈ, ਇਹ ਦੱਸਿਆ ਉਹਨਾਂ ਨੇ, ਇਹ ਉਸ 'ਤੇ ਪ੍ਰਭਾਵ ਪਿਆ ਲੇਖਕ ਦੇ ਉੱਤੇ ਵੀ ਜਿਹੜੀ ਉੱਥੋਂ ਦੀ ਇਸਤਰੀਆਂ ਦੀ ਸੁਤੰਤਰਤਾ ਉਹ ਯੂਰਪੀਅਨ ਇਸਤਰੀਆਂ ਨਾਲੋਂ ਵਧੇਰੇ ਹੈ। ਯੂਰਪੀਅਨ ਦੇਸ਼ਾਂ ਵਿੱਚ ਅਜੇ ਵੀ ਪੁਰਾਣੀ ਸੱਭਿਅਤਾ ਦੇ ਪ੍ਰਭਾਵ ਤੇ ਆਦਮੀ ਦੀ ਪਿਛਾਂਹ ਖਿੱਚ ਰੁਚੀ ਨੇ ਇਸਤਰੀ ਨੂੰ ਪੂਰੀ ਤਰ੍ਹਾਂ ਸੁਤੰਤਰ ਨਹੀਂ ਹੋਣ ਦਿੱਤਾ, ਤੇ ਉੱਥੇ ਕਾਨੂੰਨੀ ਤੌਰ 'ਤੇ ਇਸਤਰੀ ਬੇਸ਼ੱਕ ਸੁਤੰਤਰ ਹੈ, ਪਰੰਤੂ ਸਮਾਜ ਦੀਆਂ ਬੇੜੀਆਂ ਨੇ ਹਲੇ ਵੀ ਉਸ ਨੂੰ ਜਕੜਿਆ ਹੋਇਆ ਹੈ। ਇਸ ਦੇ ਮੁਕਾਬਲੇ ਅਮਰੀਕਨ ਇਸਤਰੀ ਵਧੇਰੇ ਸੁਤੰਤਰ ਹੈ।
ਅਗਲਾ ਪ੍ਰਸ਼ਨ ਦੇਖੋ, ਲੇਖਕ ਨੇ ਅਮਰੀਕਨਾਂ ਦੇ ਅਗਾਂਹ ਵਧੂ ਹੋਣ ਦੇ ਕੀ ਕਾਰਨ ਦੱਸੇ ਹਨ? ਤਾਂ ਲੇਖਕ ਦੱਸਦਾ ਹੈ ਕਿ ਅਮਰੀਕਨ ਸੱਭਿਅਤਾ ਭਾਵੇਂ ਯੂਰਪੀਅਨ ਸੱਭਿਅਤਾ ਦਾ ਹੀ ਅੰਗ ਹੈ, ਪਰੰਤੂ ਅਮਰੀਕਨ ਯੂਰਪੀਆਂ ਨਾਲੋਂ ਵਧੇਰੇ ਅਗਾਂਹ ਵਧੂ ਹੈ। ਇਸ ਦਾ ਕਾਰਨ ਇਹ ਹੈ ਕਿ ਯੂਰਪ ਵਿੱਚੋਂ ਮੇਫਲਾਵਰ ਜਹਾਜ਼ ਦੇ ਸਵਾਰਾਂ ਤੋਂ ਇਲਾਵਾ ਜਿਹੜੇ ਲੋਕ America ਜਾ ਕੇ ਵਸੇ ਹਨ, ਉਹ ਖੁੱਲ੍ਹੇ ਖਿਆਲਾਂ ਵਾਲੇ ਤੇ ਅਗਾਂਹ ਵਧੂ ਸਨ। ਠੀਕ ਹੈ, ਪਹਿਲਾਂ ਹੀ ਉਹ ਖੁੱਲ੍ਹੇ ਖਿਆਲਾਂ ਵਾਲੇ ਲੋਕ ਸੀ ਜਿਹੜੇ ਉੱਥੇ ਜਾ ਕੇ ਵਸੇ। ਜਿਹੜੀ ਮੇਫਲਾਵਰ ਸਭ ਤੋਂ ਪਹਿਲਾ ਜਹਾਜ਼ ਸੀ ਜਿਹੜਾ America ਦੇ ਵਿੱਚ ਜਾ ਕੇ ਲੋਕਾਂ ਨੂੰ ਛੱਡ ਕੇ ਆਇਆ ਸੀ, ਤੇ ਸਭ ਤੋਂ ਪਹਿਲਾਂ ਉੱਥੇ ਅਜਿਹੇ ਯੂਰਪੀਅਨ ਲੋਕ ਗਏ ਜਿਨ੍ਹਾਂ ਦੀ ਧਾਰਮਿਕ ਖੁੱਲ੍ਹ ਖਿਆਲੀ ਕਾਰਨ ਉਹਨਾਂ ਦੀ ਉੱਥੇ ਰਿਹਾਇਸ਼ ਅਸੰਭਵ ਹੋ ਗਈ ਸੀ। ਫਿਰ ਅਜਿਹੇ ਲੋਕ ਪੁੱਜੇ ਜਿਨ੍ਹਾਂ ਦੇ ਰਾਜਸੀ, ਸਮਾਜਿਕ ਤੇ ਆਰਥਿਕ ਖਿਆਲ ਉਸ ਸਮੇਂ ਦੇ ਪ੍ਰਚਲਿਤ ਯੂਰਪੀਅਨ ਖਿਆਲਾਂ ਤੋਂ ਖੁੱਲ੍ਹੇ ਤੇ ਵਿਸ਼ਾਲ ਸਨ। ਉੱਨੀਵੀਂ ਤੇ ਵੀਹਵੀਂ ਸਦੀ ਵਿੱਚ ਉੱਥੇ ਅਜਿਹੇ ਆਦਮੀ ਹੀ ਗਏ ਜਿਨ੍ਹਾਂ ਦੇ ਦਿਲਾਂ ਵਿੱਚ ਆਪਣੀ ਆਰਥਿਕ ਜਾਂ ਦਿਮਾਗੀ ਹਾਲਤ ਸੁਧਾਰਨ ਦੀ ਲਗਨ ਲੱਗੀ ਹੋਈ ਸੀ, ਜਿਨ੍ਹਾਂ ਵਿੱਚ ਆਪਣੀ ਮਾਤ ਭੂਮੀ ਨੂੰ ਛੱਡ ਕੇ ਇੱਕ ਪਰਾਏ ਦੇਸ਼ ਨੂੰ ਅਪਣਾਉਣ ਦਾ ਹੌਸਲਾ ਸੀ, ਜਿਨ੍ਹਾਂ ਵਿੱਚ ਦ੍ਰਿੜ ਵਿਸ਼ਵਾਸ ਸੀ ਕਿ ਉਹ ਪਰਾਏ ਮੁਲਕ ਵਿੱਚ ਜਾ ਕੇ ਆਪਣੇ ਮੰਤਵਾਂ ਵਿੱਚ ਸਫਲਤਾ ਪ੍ਰਾਪਤ ਕਰਨਗੇ। ਠੀਕ ਹੈ, ਉਹੀ ਲੋਕ ਉੱਥੇ ਗਏ। America ਵਿੱਚ ਲੜਕੇ ਜਾਂ ਲੜਕੀ ਦੇ ਜਨਮ ਦੀ ਖੁਸ਼ੀ ਸਮਾਨ ਹੈ, ਕਿਵੇਂ? ਤਾਂ ਠੀਕ ਹੈ, ਆਪਾਂ ਪਹਿਲੇ ਕੁਐਸਚਨ ਦੇ ਵਿੱਚ ਵੀ ਪੜ੍ਹਿਆ ਵੀ America ਦੇ ਵਿੱਚ ਲੜਕਾ ਪੈਦਾ ਹੋਣ ਤੇ ਕੋਈ ਵਿਸ਼ੇਸ਼ ਖੁਸ਼ੀ ਨਹੀਂ ਮਨਾਈ ਜਾਂਦੀ ਤੇ ਨਾ ਹੀ ਲੜਕੀ ਪੈਦਾ ਹੋਣ ਤੇ ਟੱਬਰ ਵਿੱਚ ਕੋਈ ਸੋਗ ਪੈਂਦਾ। ਉੱਥੇ ਲੜਕੇ ਤੇ ਲੜਕੀ ਦੇ ਜਨਮ ਦੀ ਖੁਸ਼ੀ ਸਮਾਨ ਹੈ ਤੇ ਦੋਨਾਂ ਨੂੰ ਇੱਕੋ ਜਿਹੇ ਢੰਗ ਨਾਲ ਪਾਲਿਆ ਜਾਂਦਾ ਤੇ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਅਗਲਾ ਕੁਐਸਚਨ ਦੇਖੋ, America ਦੀ ਜ਼ਿੰਦਗੀ ਵਿੱਚ ਧਰਮ ਤੇ ਕਲਾ ਦੀ ਕੀ ਮਹੱਤਤਾ ਹੈ? ਕੱਲ ਜੀਵਨ ਵਿੱਚ ਰੁੜੇ ਜਾ ਰਹੇ ਅਮਰੀਕਨ ਲੋਕਾਂ ਦੀ ਮਨੁੱਖ ਦੀ ਰੁਚੀ ਜੜ ਵਸਤੂਆਂ ਵੱਲ ਵਧੇਰੇ ਤੇ ਸੂਖਮ ਵਸਤੂਆਂ ਵੱਲ ਘੱਟ ਹੈ। ਇਸ ਕਰਕੇ ਅਮਰੀਕਨ ਲੋਕਾਂ ਦੀ ਬਹੁਤ ਰੁਚੀ ਜੀਵਨ ਦੀਆਂ ਉਹਨਾਂ ਕੀਮਤਾਂ ਵੱਲ ਹੈ ਜੋ ਡਾਲਰਾਂ ਤੇ ਸੈਂਟਾਂ ਨਾਲ ਗਿਣੀਆਂ ਤੇ ਮਾਪੀਆਂ ਜਾ ਸਕਦੀਆਂ ਹਨ। ਇਹ ਸੱਭਿਅਤਾ ਬੇਸ਼ੱਕ ਧਰਮ ਤੇ ਕਲਾ ਤੋਂ ਸੱਖਣੀ ਨਹੀਂ, ਪਰ ਇਸ ਵਿੱਚ ਇਹਨਾਂ ਦੀ ਉਹ ਥਾਂ ਨਹੀਂ ਜੋ ਹੋਣੀ ਚਾਹੀਦੀ ਹੈ। ਅਗਲਾ ਕੁਐਸਚਨ ਦੇਖੋ, ਅਮਰੀਕੀ ਪਰਿਵਾਰਾਂ ਵਿੱਚ ਸੋਚ ਤੇ ਵਿਸ਼ਵਾਸਾਂ ਦੇ ਵਖਰੇਵੇਂ ਆਪਸੀ ਰਿਸ਼ਤੇ ਵਿੱਚ ਕੁੜੱਤਣ ਕਿਉਂ ਨਹੀਂ ਘੋਲਦੇ? ਆਨਸਰ ਦੇਖੋ, ਅਮਰੀਕਨ ਪਰਿਵਾਰਾਂ ਵਿੱਚ ਸੋਚ ਤੇ ਵਿਸ਼ਵਾਸਾਂ ਦੇ ਵਖਰੇਵੇਂ ਆਪਸੀ ਰਿਸ਼ਤਿਆਂ ਵਿੱਚ ਕੁੜੱਤਣ ਇਸ ਕਰਕੇ ਨਹੀਂ ਘੋਲਦੇ ਕਿਉਂਕਿ ਉੱਥੇ ਹਰ ਇੱਕ ਨੂੰ ਆਪਣੀ ਇੱਛਾ ਅਨੁਸਾਰ ਧਾਰਮਿਕ ਜਾਂ ਰਾਜਸੀ ਵਿਚਾਰ ਰੱਖਣ ਦੀ ਪੂਰੀ ਆਜ਼ਾਦੀ ਹੈ ਤੇ ਇਹ ਆਜ਼ਾਦੀ ਪਤੀ ਪਤਨੀ ਦੀ ਸੋਚ ਤੇ ਵਿਸ਼ਵਾਸਾਂ ਵਿੱਚ ਵੀ ਚੱਲਦੀ ਹੈ। ਹਾਂਜੀ, ਅੱਗੇ ਆ ਗਏ ਵਸਤੂਨਿਸ਼ਠ ਪ੍ਰਸ਼ਨ। ਪਹਿਲਾ ਕੁਐਸਚਨ ਦੇਖੋ, ਅਮਰੀਕਨ ਸੱਭਿਅਤਾ ਸਫ਼ਰਨਾਮਾ ਅੰਸ਼ ਕਿਸ ਦਾ ਲਿਖਿਆ ਹੋਇਆ ਹੈ? ਬਲਰਾਜ ਸਾਹਨੀ ਦਾ, ਐਸ ਐਸ ਅਮੋਲ, ਡਾਕਟਰ ਹਰਦਿੱਤ ਸਿੰਘ ਢਿੱਲੋਂ ਤੇ ਲਾਲ ਸਿੰਘ ਕਮਲਾ ਅਕਾਲੀ। ਸਹੀ ਉੱਤਰ ਹੈਗਾ ਇਹਦਾ ਦੇਖੋ ਡਾਕਟਰ ਹਰਦਿੱਤ ਸਿੰਘ ਢਿੱਲੋਂ। ਡਾਕਟਰ ਹਰਦਿੱਤ ਸਿੰਘ ਢਿੱਲੋਂ ਦਾ ਲਿਖਿਆ ਸਫ਼ਰਨਾਮਾ ਅੰਸ਼ ਕਿਹੜਾ? ਤਾਂ ਅਮਰੀਕਨ ਸੱਭਿਅਤਾ। ਅਮਰੀਕਨ ਸੱਭਿਅਤਾ ਕਿਹੜੀ ਸੱਭਿਅਤਾ ਦਾ ਅੰਗ ਹੈ? ਤਾਂ ਪੱਛਮੀ ਸੱਭਿਅਤਾ ਦਾ। America ਵਿੱਚ ਬਹੁ ਗਿਣਤੀ ਕਿੱਥੋਂ ਆ ਕੇ ਵਸੇ ਹੈ? ਯੂਰਪੀਅਨ ਦੇਸ਼ਾਂ ਤੋਂ। ਅਮਰੀਕਨ ਲੋਕਾਂ ਦਾ ਯੂਰਪੀਅਨ ਲੋਕਾਂ ਨਾਲੋਂ ਕੀ ਫਰਕ ਹੈ? ਉਹਨਾਂ ਦੀ ਸੋਚ ਹੈ ਜਿਹੜੀ ਉਹ ਅਗਾਂਹ ਵਧੂ ਹੈ। ਉਸ ਜਹਾਜ਼ ਦਾ ਨਾਂ ਦੱਸੋ ਜਿਹੜਾ ਸਭ ਤੋਂ ਪਹਿਲਾਂ ਯੂਰਪੀਅਨਾਂ ਨੂੰ America ਦੇ ਪੂਰਬੀ ਤੱਟ ਤੇ ਉਤਾਰ ਕੇ ਗਿਆ। ਤੇ ਮੇਫਲਾਵਰ।
ਯੂਰਪ ਤੋਂ America ਜਾਣ ਵਾਲੇ ਲੋਕ ਕਿਹੋ ਜਿਹੇ ਸਨ? ਤਾਂ ਖੁੱਲ੍ਹੇ ਖਿਆਲਾਂ ਵਾਲੇ। America ਵਿੱਚ ਧਰਮ ਨੂੰ ਕਿਹੋ ਜਿਹਾ ਜਜ਼ਬਾ ਸਮਝਿਆ ਜਾਂਦਾ ਹੈ? ਤਾਂ ਇੱਕ ਨਿਰੋਲ ਜਾਤੀ ਜਜ਼ਬਾ। ਲੇਖਕ ਤੇ ਉਸਦੇ ਸਾਥੀ ਵਿਦਿਆਰਥੀ ਜਿਸ ਘਰ ਵਿੱਚ ਰਹਿੰਦੇ ਸਨ, ਉੱਥੋਂ ਦੀ ਸੁਆਨੀ ਯਾਨੀ ਮਿਸਿਸ ਸਮਿਥ ਕਿਸ ਪਾਰਟੀ ਦੀ ਹਾਮੀ ਸੀ? Republican party. Mister Smith ਕਿਹੜੀ ਰਾਜਨੀਤਿਕ ਪਾਰਟੀ ਨਾਲ ਸੰਬੰਧ ਰੱਖਦਾ ਸੀ? ਤਾਂ ਡੈਮੋਕ੍ਰੈਟਿਕ। ਸੁਤੰਤਰਤਾ ਵਿੱਚ ਯੂਰਪੀਅਨ ਇਸਤਰੀ ਅੱਗੇ ਹੈ ਜਾਂ ਅਮਰੀਕਨ? ਤਾਂ ਅਮਰੀਕਨ ਇਸਤਰੀ ਅੱਗੇ ਹੈ, ਕਿਉਂਕਿ ਯੂਰਪੀਅਨ ਇਸਤਰੀ ਦੇ ਨਾਲੋਂ ਉਹਨਾਂ ਨੇ ਅਮਰੀਕਨ ਇਸਤਰੀ ਦੀ ਸੁਤੰਤਰਤਾ ਜ਼ਿਆਦਾ ਦੱਸੀ ਹੈ, ਇਸ ਕਰਕੇ ਅਮਰੀਕਨ ਇਸਤਰੀ ਹੈ ਜਿਹੜੀ ਉਹ ਅੱਗੇ ਹੈ। ਅਮਰੀਕਨ ਸੱਭਿਅਤਾ ਵਿੱਚ ਲੇਖਕ ਨੂੰ ਸਭ ਤੋਂ ਉੱਚਾ ਦਰਜਾ ਕਿਸ ਚੀਜ਼ ਦਾ ਲੱਗਦਾ? ਤਾਂ ਕਿਰਤ ਦੀ ਕਦਰ ਦਾ। ਠੀਕ ਹੈ, ਕਿਰਤ ਦੀ ਕਦਰ ਕੀਤੀ ਉਹਨਾਂ ਲੋਕਾਂ ਨੇ। ਅਮਰੀਕਨ ਲੋਕਾਂ ਲਈ ਹਰ ਪ੍ਰਕਾਰ ਦੀ ਕਿਰਤ ਡੈਸ਼ ਹੈ, ਯਾਨੀ ਖਾਲੀ ਸਥਾਨ ਆ ਗਿਆ ਇਹ 'ਚ, ਸਮਾਨ ਹੈ, ਅਪਣਾਉਣ ਯੋਗ ਨਹੀਂ, ਰੋਜੀ ਦਾ ਸਾਧਨ ਹੈ, ਜ਼ਰੂਰੀ ਹੈ। ਤਾਂ ਬਰਾਬਰ ਹੈ ਸਭ ਤਰ੍ਹਾਂ ਦੀ ਕਿਰਤ, ਯਾਨੀ ਕੋਈ ਵੀ ਕੰਮ ਵੱਡਾ ਛੋਟਾ ਨਹੀਂ, ਇਸ ਕਰਕੇ ਸਮਾਨ ਹੈ। ਕਿਰਤ ਦੀ ਕਦਰ ਨੂੰ America ਵਿੱਚ ਕਿਹੋ ਜਿਹਾ ਦਰਜਾ ਪ੍ਰਾਪਤ ਹੈ? ਤਾਂ ਸਭ ਤੋਂ ਉੱਚਾ ਦਰਜਾ। ਲੇਖਕ ਜਦੋਂ ਆਪਣੇ ਸਰਦਾਰ ਜਾਂ ਬੌਸ ਦੇ ਨਾਲ ਜੱਜ ਨੂੰ ਮਿਲਣ ਗਿਆ ਤਾਂ ਉਹਨਾਂ ਨੇ ਜੱਜ ਨੂੰ ਕਿਸ ਹਾਲਤ ਵਿੱਚ ਆਉਂਦੇ ਦੇਖਿਆ? ਤਾਂ ਖੇਤਾਂ ਵਿੱਚ ਸਖਤ ਮਿਹਨਤ ਕਰਨ ਪਿੱਛੋਂ ਪਰਤਦਿਆਂ ਉਹਨਾਂ ਨੇ ਦੇਖਿਆ, ਠੀਕ ਹੈ, ਵੀ ਜਿਹੜਾ ਜੱਜ ਸੀਗਾ ਉਹ ਆਪਦੇ ਘੋੜਿਆਂ ਨੂੰ ਲੈ ਕੇ ਆ ਰਿਹਾ ਸੀ ਆਪ ਕੰਮ ਕਰਕੇ। ਪ੍ਰੈਜ਼ੀਡੈਂਟ ਸਾਹਿਬ ਦੀ ਕੋਠੀ ਜਾਣ ਸਮੇਂ ਲੇਖਕ ਕਿਹੜੀ ਯੂਨੀਵਰਸਿਟੀ 'ਚ ਪੜ੍ਹਦਾ ਸੀ? ਤਾਂ ਆਈਡਾਹੋ ਯੂਨੀਵਰਸਿਟੀ ਵਿੱਚ। ਮਿਸਿਸ ਸਮਿਥ ਕਿੱਥੇ ਕੰਮ ਕਰਨ ਜਾਂਦੀ ਸੀ? ਤਾਂ ਆਲੂਆਂ ਦੇ ਕਾਰਖਾਨੇ ਵਿੱਚ। ਠੀਕ ਹੈ, ਜਦੋਂ ਉੱਥੇ ਇਕੱਲੀਆਂ ਔਰਤਾਂ ਨੇ ਕੰਮ ਕਰਨਾ ਸੀਗਾ ਤੇ ਫਿਰ ਮਿਸਿਸ ਸਮਿਥ ਆਲੂਆਂ ਦੇ ਕਾਰਖਾਨੇ ਵਿੱਚ ਕੰਮ ਕਰਨ ਲੱਗੀ ਤੇ ਮਿਸਟਰ ਸਮਿਥ ਘਰ ਦਾ ਕੰਮ ਕਰਦਾ ਸੀ। ਕਈ ਮਹੀਨੇ ਲੇਖਕ ਤੇ ਉਸਦੇ ਸਾਥੀਆਂ ਨੂੰ ਖਾਣਾ ਬਣਾ ਕੇ ਕੌਣ ਖਵਾਉਂਦਾ ਰਿਹਾ? ਤਾਂ ਮਿਸਟਰ ਸਮਿਥ ਖਵਾਉਂਦਾ ਰਿਹਾ। ਲੇਖਕ ਨੂੰ America ਵਿੱਚ ਆਦਮੀ ਕਿਸ ਚੀਜ਼ ਵਿੱਚ ਜਕੜਿਆ ਜਾਪਦਾ ਹੈ? ਤਾਂ ਕਲ ਜੀਵਨ ਵਿੱਚ। ਅਮਰੀਕਨ ਸੱਭਿਅਤਾ ਨੇ ਅਮਰੀਕਨ ਜੀਵਨ ਨੂੰ ਕੀ ਬਣਾ ਕੇ ਛੱਡਿਆ ਹੈ? ਤਾਂ ਕਲ ਜਾਂ ਮਸ਼ੀਨ। ਅਮਰੀਕਨ ਜੀਵਨ ਕਿਹੜੀ ਰਫ਼ਤਾਰ ਨਾਲ ਚੱਲ ਰਿਹਾ? ਤਾਂ ਬਹੁਤ ਤੇਜ਼ ਰਫ਼ਤਾਰ ਦੇ ਨਾਲ ਚੱਲ ਰਿਹਾ ਹੈ। ਲੇਖਕ ਅਮਰੀਕਨ ਸੱਭਿਅਤਾ ਨੂੰ ਕਿਹੜੀ ਸੱਭਿਅਤਾ ਦਾ ਨਾਂ ਦਿੰਦਾ ਹੈ? ਤਾਂ ਡਾਲਰ ਸੱਭਿਅਤਾ, ਕਿਉਂਕਿ ਡਾਲਰ ਦੇ ਪਿੱਛੇ ਹੀ ਲੋਕ ਭੱਜੇ ਫਿਰਦੇ, ਇਸ ਕਰਕੇ ਡਾਲਰ ਸੱਭਿਅਤਾ। ਕਿਰਤ ਦੀ ਕਦਰ ਦਾ ਸਬਕ ਅਮਰੀਕਨਾਂ ਨੂੰ ਕਦੋਂ ਤੇ ਕਿੱਥੋਂ ਮਿਲਦਾ ਹੈ? ਤਾਂ ਬਚਪਨ ਵਿੱਚ ਹੀ ਆਪਣੇ ਘਰਾਂ ਤੋਂ ਮਿਲ ਜਾਂਦਾ। ਤਾਂ ਅਗਲਾ ਕੁਐਸਚਨ ਦੇਖੋ, ਕੀ ਹੇਠ ਲਿਖਿਆ ਕਥਨ ਸਹੀ ਹੈ ਜਾਂ ਗਲਤ? ਤਾਂ ਊੜਾ ਹੈਗਾ, ਸਭ ਤੋਂ ਪਹਿਲਾਂ America ਵਿੱਚ ਯੂਰਪੀਅਨ ਲੋਕ ਗਏ ਸਨ, ਜਿਨ੍ਹਾਂ ਦੀ ਧਾਰਮਿਕ ਵਿਸ਼ਾਲ ਖਿਆਲੀ ਦੇ ਕਾਰਨ ਉਹਨਾਂ ਦੀ ਆਪਣੇ ਦੇਸ਼ ਵਿੱਚ ਰਿਹਾਇਸ਼ ਅਸੰਭਵ ਹੋ ਗਈ ਸੀ। ਤਾਂ ਠੀਕ ਹੈ ਇਹ। ਕਿਰਤ ਦੀ ਕਦਰ ਦਾ ਸਬਕ ਅਮਰੀਕਨ ਲੋਕਾਂ ਨੂੰ ਬਚਪਨ ਤੋਂ ਨਹੀਂ ਮਿਲਦਾ, ਤਾਂ ਗਲਤ ਹੈ, ਕਿਉਂਕਿ ਉਹਨਾਂ ਨੂੰ ਬਚਪਨ ਤੋਂ ਹੀ ਮਿਲ ਜਾਂਦਾ। ਅਮਰੀਕਨ ਇਸਤਰੀ ਮਰਦ ਆਪਣਾ ਸਮਾਂ ਵਿਅਰਥ ਨਹੀਂ ਗਵਾਉਂਦੇ, ਤਾਂ ਸਹੀ ਹੈ। ਅਮਰੀਕਨ ਘਰਾਂ ਵਿੱਚ ਲੜਕੇ ਤੇ ਲੜਕੀ ਦੇ ਜਨਮ ਦੀ ਖੁਸ਼ੀ ਸਮਾਨ ਹੈ ਤੇ ਉਹਨਾਂ ਦੀ ਪਾਲਣਾ ਵਿੱਚ ਕੋਈ ਵਿਤਕਰਾ ਨਹੀਂ, ਤਾਂ ਸਹੀ ਹੈ ਇਹ ਵੀ।
ਤਾਂ ਇਹ ਸੀ ਦੇਖੋ ਅਮਰੀਕਨ ਸੱਭਿਅਤਾ ਦੇ ਨਾਲ ਸੰਬੰਧਿਤ ਕੁਐਸਚਨ ਆਨਸਰ। ਵੱਡੇ ਪ੍ਰਸ਼ਨ ਵੀ ਪੜ੍ਹੇ ਆਪਾਂ ਤੇ ਛੋਟੇ ਵੀ, ਨਾਲ ਟਰੂ ਫਾਲਸ ਹੋ ਗਏ। ਵੀਡੀਓ ਨੂੰ ਧਿਆਨ ਨਾਲ ਦੇਖੋ ਤੇ ਯਾਦ ਕਰੋ, ਤੇ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ।